ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ।
ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ, ਫਿਰ ਕਦੇ ਵੀ ਅੜ ਨਹੀਂ ਸਕਦੇ।
ਉਹਨਾਂ ਦੇ ਕਾਰਜ ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ ਵਿੱਚ ਕੈਦ ਕਰ ਲਵੇ,
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ 'ਚ ਕੈਦ ਕਰ ਲਵੇ,
ਫੇਰ ਉਹ ਨਹੀਂ ਮੁੜ ਕੇ ਖੁੱਲਦਾ।
ਜੇ ਕੋਈ ਰੁਲਦਾ ਰੁਲਦਾ ਮੇਰੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਆ ਜਾਵੇ,
ਫੇਰ ਉਹ ਭੁੱਲ ਕੇ ਵੀ ਮੇਰੇ ਖੰਡੇ ਵਾਲੇ ਬਾਪੂ ਨੂੰ ਨਹੀਂ ਭੁੱਲਦਾ। ਸਾਨੂੰ ਨਹੀਂ ਪਰਵਾਹ ਲੋਕਾਂ ਦੀ।
ਸਾਨੂੰ ਨਹੀਂ ਪਰਵਾਹ ਲੋਕਾਂ ਦੀ, ਕਿਉਂਕਿ ਸਾਡੇ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਹੈ।
ਤੁਸੀਂ ਬਹੁਤ ਜ਼ਿਆਦਾ ਘਬਰਾਉਂਦੇ ਹੋ ਜਦੋਂ ਤੁਹਾਨੂੰ ਪਤਾ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ ਨੇ।
ਫਿਰ ਉਹਨਾਂ ਨੇ ਤੁਹਾਡੇ ਨਾਲ ਗਲਤ ਥੋੜਾ ਹੋਣ ਦੇਣਾ। ਵਿਸ਼ਵਾਸ ਰੱਖੋ ਬਾਬਾ ਜੀ ਤੇ ਪੂਰਾ, ਉਹਨਾਂ ਨੇ ਤੁਹਾਡੇ ਲਈ ਬਹੁਤ ਵਧੀਆ ਸੋਚਿਆ ਹੋਇਆ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਆਓ ਸਾਰੇ ਅਰਦਾਸ ਕਰੀਏ ਬਾਬਾ ਜੀ ਦੇ ਅੱਗੇ।
ਬਾਬਾ ਜੀ, ਜਿਹੜਾ ਇਨਸਾਨ ਮਿਹਨਤ ਦੀ ਰੋਟੀ ਕਮਾ ਰਿਹਾ, ਉਹਨੂੰ ਕਿਸੇ ਦੇ ਸਾਹਮਣੇ ਨੀਵਾਂ ਨਾ ਪੈਣ ਦੇਣਾ।
ਜਿਹਦਾ ਦਿਲ ਦੁਖੀ ਹੈ, ਅੰਦਰੋਂ ਅੰਦਰ ਤੜਫ ਰਿਹਾ, ਉਹਨਾਂ ਦੇ ਮਨ ਵਿੱਚ ਰਾਹਤ ਪਹੁੰਚਾਉਣਾ।
ਬਾਬਾ ਦੀਪ ਸਿੰਘ ਜੀ, ਤੁਸੀਂ ਕੀ ਨਹੀਂ ਕਰ ਸਕਦੇ? ਮਿਹਰ ਕਰੋ ਸਾਰਿਆਂ ਦੀ ਆਪਣੀ। ਗਰੀਬ ਨਾਲ ਖੜਨਾ ਤੇ ਭੁੱਖੇ ਨੂੰ ਰਜਾਉਣਾ ਤੇ ਰੋਂਦੇ ਨੂੰ ਹਸਾਉਣਾ।
ਗਰੀਬ ਨਾਲ ਖੜਨਾ, ਭੁੱਖੇ ਨੂੰ ਰਜਾਉਣਾ ਤੇ ਰੋਂਦੇ ਨੂੰ ਹਸਾਉਣਾ।
ਤੇ ਕਿਸੇ ਦੀ ਮਦਦ ਕਰਕੇ ਉਹਨੂੰ ਨਹੀਂ ਸੁਣਾਉਣਾ। ਏਦਾਂ ਦੇ ਰੱਬੀ ਰੂਹੇ ਨੂੰ ਕਹਿੰਦੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸੁੱਖ ਹੈ ਤਾਂ ਜਪੋ ਸੁੱਖ ਹੈ ਤਾਂ ਜਪੋ ਸਵੇਰ ਹੈ ਤਾਂ ਜਪੋ ਸ਼ਾਮ ਹੈ ਤਾਂ ਜਪੋ ਉਸ ਨੂੰ ਯਾਦ ਕਰਨ ਦਾ ਕੋਈ ਕਵੇਲਾ ਨਹੀਂ,
ਵਾਹਿਗੁਰੂ। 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 ਹਰ ਵੇਲੇ ਹੀ ਪਵਿੱਤਰ ਹੈ, ਉਸ ਦਾ ਨਾਮ ਹੈ ਜਪੋ ਵਾਹਿਗੁਰੂ।
ਸਭ ਠੀਕ ਕਰ ਦੇਣਾ ਪਰਮਾਤਮਾ ਨੇ, ਘਬਰਾਇਆ ਨਾ ਕਰੋ। ਚੰਗਾ ਮਾੜਾ ਸਮਾਂ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਜਾਂਦਾ ਹੈ।
ਕੁਝ ਕੀ ਦਿਨ ਹੀ ਹਰ ਕਿਸੇ ਨੂੰ ਇਹੀ ਲੱਗਦਾ ਹੁੰਦਾ ਕਿ ਜਿਵੇਂ ਸਭ ਕੁਝ ਖਤਮ ਹੋ ਗਿਆ, ਪਰ ਆਪਣੇ ਦਿਲ ਤੇ ਦੁੱਖ ਦੀਆਂ ਗੰਢਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ ਖੋਲ ਕੇ ਅਰਦਾਸ ਕਰਿਆ ਕਰੋ।
ਪਾਤਸ਼ਾਹ ਜੀ ਦਾ ਦਿਲ ਬੜਾ ਵੱਡਾ, ਜੋ ਵੀ ਤੁਸੀਂ ਮੰਗ ਲਿਆ ਗੁਰੂ ਸਾਹਿਬ ਜ਼ਰੂਰ ਦਿੰਦੇ ਨੇ,
ਕਿਉਂਕਿ ਗੁਰੂ ਰਾਮਦਾਸ ਜੀ ਦੇ ਦਰ ਤੋਂ ਉਹਨਾਂ ਨੂੰ ਵੀ ਬੜਾ ਕੁਝ ਮਿਲ ਜਾਂਦਾ ਜਿਨ੍ਹਾਂ ਦੇ ਕਰਮਾਂ ਵਿੱਚ ਕੋਡੀ ਵੀ ਨਹੀਂ ਲਿਖੀ ਹੁੰਦੀ।
ਜਦ ਵੀ ਰੱਬ ਦੇ ਘਰ ਜਾਓ ਤਾਂ ਇਹ ਨਾ ਕਹੋ ਕਿ ਰੱਬਾ, ਮੈਂ ਤੇਰੇ ਘਰ ਫਲਾਣੀ ਚੀਜ਼ ਚੜਾਊਂ, ਮੇਰਾ ਇਹ ਕੰਮ ਕਰ ਦੇ। ਤੁਹਾਡੀ ਅਰਦਾਸ ਕਦੇ ਵੀ ਪੂਰੀ ਨਹੀਂ ਹੋਣੀ।
ਪਰਮਾਤਮਾ ਦੇ ਘਰ ਜਾਓ ਨਿਮਾਣੇ ਬਣ ਕੇ ਤੇ ਇਹ ਕਹੋ, ਰਾਜਾ ਦੇ ਰਾਜੇ, ਦੀਨ ਦੁਨੀਆ ਦੇ ਮਾਲਕ, ਤੇਰੇ ਘਰ ਗਰੀਬ ਆਇਆ ਏ, ਤੇਰੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਮੈਨੂੰ ਗਰੀਬ ਨੂੰ ਆਪਣੇ ਖਜ਼ਾਨਿਆਂ ਵਿੱਚੋਂ ਦਾਤ ਬਖਸ਼ੋ, ਮੇਰੇ ਗਰੀਬ ਦੀ ਝੋਲੀ ਭਰੋ, ਪਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਲੁੱਟ।